ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਇਹ ਲੇਡੀ ਕਾਰਡੀਗਨ ਜੋ ਸਟੈਪ ਬਾय ਸਟੈਪ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਇਹਦੀ ਅੱਜ ਆਪਾਂ ਜਿਹੜੀ ਸਿਲਾਈ ਕਰ ਲਈ ਹੈ ਤੇ ਇਸ ਤਰ੍ਹਾਂ ਇਹ ਬਣੀ ਹੈ। ਦੇਖੋ ਕਿੰਨੀ ਸੋਹਣੀ ਜੈਕਟ ਬਣ ਕੇ ਆਈ ਹੈ। ਸਾਰੀ ਸਟੈਪ ਬਾय ਸਟੈਪ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਦੇ ਸਾਰੇ ਪਾਰਟ ਮੈਂ ਪਲੇਲਿਸਟ ਵਿੱਚ ਪਾ ਦੂੰਗੀ। ਤੁਸੀਂ ਮੇਰੇ Sarb Creation YouTube channel ਤੇ ਜਾ ਕੇ ਪਲੇਲਿਸਟ ਵਿੱਚ ਜਾ ਕੇ ਇਹਦੇ ਸਾਰੇ ਪਾਰਟ ਦੇਖ ਸਕਦੇ ਹੋ, ਠੀਕ ਹੈ। ਜਿਹੜੇ ਇਸ ਦਾ ਬਾਰਡਰ ਕਿਵੇਂ ਬਣਾਇਆ, ਡਿਜ਼ਾਈਨ ਕਿਵੇਂ ਬਣਾਇਆ, ਪਾਕਟ ਕਿਵੇਂ ਬਣਾਈ ਆ, ਮੋਢਿਆਂ ਦੀ ਕਢਾਈ, ਮੋਢਿਆਂ ਦੀ ਬਣਾਈ, ਬਟਨ ਪੱਟੀ ਦੀ ਬਣਾਈ, ਸਾਰਾ ਕੁਝ ਮੈਂ ਤੁਹਾਨੂੰ ਦੱਸਿਆ। ਜਿਹੜਾ ਵੀ ਹਿੱਸਾ ਤੁਸੀਂ ਬਣਾਉਣਾ ਚਾਹੁੰਦੇ ਹੋਵੋਗੇ ਉਹ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਸਾਰੀ ਇਸੇ ਤਰ੍ਹਾਂ ਜੈਕਟ ਬਣਾਉਣੀ ਹੈ ਸਟੈਪ ਬਾय ਸਟੈਪ, ਤਾਂ ਇਸ ਤਰ੍ਹਾਂ ਦੀ ਜੈਕਟ ਵੀ ਤੁਸੀਂ ਬਣਾ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਇਹਦੀ ਮੈਜ਼ਰਮੈਂਟ ਦੱਸੂੰਗੀ, ਜਿਹੜੀ ਇਹਦੀ ਲੰਬਾਈ ਚੜਾਈ ਹੈ ਮੋਢਿਆਂ ਦੀ, ਅੱਜ ਇਹ ਸਾਰੀ ਮੈਂ ਤੁਹਾਨੂੰ ਦੱਸੂੰਗੀ। ਜਿਹੜੀ ਇਹਦੀ ਪੂਰੀ ਪੂਰੀ ਲੰਬਾਈ ਹੈ, ਦੇਖੋ ਇਸ ਤਰ੍ਹਾਂ ਇੱਕੀ ਇੰਚ ਇਹਦੀ ਲੰਬਾਈ ਹੈ, ਇੱਕੀ ਇੰਚ ਲੰਬਾਈ ਹੈ ਇਹਦੀ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਮੈਂ ਜਿਹੜੇ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਡਿਜ਼ਾਈਨ ਬਣਾਈ ਆ। ਉਸ ਤੋਂ ਬਾਅਦ ਸੱਤ ਡਿਜ਼ਾਈਨ ਬਣਾ ਕੇ ਚਾਰ ਇੰਚ ਦੀ ਬਣਾਈ ਕੀਤੀ ਹੈ। ਇਸ ਤਰ੍ਹਾਂ ਦੇਖੋ ਜਿਹੜਾ ਉੱਪਰ ਇਹ ਬਣਾਈ ਕੀਤੀ ਹੈ, ਇਸ ਤਰ੍ਹਾਂ ਦੀ ਬਣਾਈ ਜਦੋਂ ਆਪਾਂ ਕਰਾਂਗੇ ਤਾਂ ਬਹੁਤ ਜਿਹੜੀ ਇਹਦੀ ਫਿਟਿੰਗ ਸੋਹਣੀ ਆਉਂਦੀ ਹੈ, ਠੀਕ ਹੈ। ਦੇਖੋ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਇਹਦੀ। ਚਾਰ ਇੰਚ ਇਹ ਬਣਾਈ ਹੈ। ਉਸ ਤੋਂ ਬਾਅਦ ਸਾਢੇ ਅੱਠ ਇਹਦੇ ਜਿਹੜੇ ਮੋਢੇ ਬਣਾਏ ਇਸ ਤਰ੍ਹਾਂ। ਬਾਕੀ ਸਟੈਪ ਬਾय ਸਟੈਪ ਸਾਰੀ ਮੈਂ ਤੁਹਾਨੂੰ ਇਹ ਦੱਸੀ ਹੈ ਕਿ ਇਸ ਤਰ੍ਹਾਂ ਬਣਾਈ ਹੈ। ਜਦੋਂ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣੇ ਆ, ਜਿਗ ਜ਼ੈਗ ਡਿਜ਼ਾਈਨ ਹੈ, ਤਾਂ ਜਿਹੜਾ ਬਾਰਡਰ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸੇ ਤਰ੍ਹਾਂ ਉੱਪਰ ਇਹ ਸੱਤ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਇਹ ਪਾਕਟ ਇਸ ਤਰ੍ਹਾਂ ਵਿੱਚ ਬਣਾਈ ਹੈ, ਬਟਨ ਪੱਟੀ ਬਣਾਈ ਹੈ। ਦੇਖੋ ਜਿਹੜੀ ਇਹਦੀ ਕਿਨਾਰੀ ਹੈ ਕਿੰਨੇ ਸੋਹਣੇ ਤਰੀਕੇ ਨਾਲ ਆਈ ਹੈ। ਇਹ ਵੀ ਮੈਂ ਤੁਹਾਨੂੰ ਸਪੈਸ਼ਲ ਦੱਸੀ ਹੈ ਵੀ ਜਿਹੜੀ ਇਹਦੀ ਕਿਨਾਰੀ ਹੈ ਕਿਸ ਤਰ੍ਹਾਂ ਬਣਾਈ ਹੈ। ਉੱਪਰ ਇਸ ਤਰ੍ਹਾਂ ਡਿਜ਼ਾਈਨ ਪਾਇਆ, ਮੋਢਿਆਂ ਤੱਕ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੋਇਆ। ਕਿੰਨੇ ਕੁੰਡੇ ਲਏ ਆ ਇਹਦੇ ਤੇ ਜਿਹੜੇ ਦੋਨਾਂ ਪੱਲਿਆਂ ਦੇ ਕਿੰਨੇ ਕੁੰਡੇ ਆ, ਇਹ ਵੀ ਮੈਂ ਤੁਹਾਨੂੰ ਸਾਰਾ ਦੱਸਿਆ। ਜੇਕਰ ਤੁਸੀਂ ਇਸ ਤੋਂ ਇਹ ਤਿੰਨ ਪਲਾਈ ਪੱਛਮ ਨਾਲ ਤੇ ਦਸ ਨੰਬਰ ਸਲਾਂਗਾਂ ਨਾਲ ਮੈਂ ਬਣਾਈ ਹੈ। ਜੇਕਰ ਤੁਸੀਂ ਗੋਲ ਪੱਛਮ ਨਾਲ ਬਣਾਉਣੀ ਤਾਂ ਤੁਹਾਨੂੰ ਜਿਹੜੇ ਦਸ ਬਾਰਾਂ ਕੁੰਡੇ ਇਸੇ ਸਾਈਜ਼ 'ਚ ਬਣਾਉਣੀ ਹੈ ਤਾਂ ਜ਼ਿਆਦਾ ਲੈਣੇ ਪੈਣਗੇ, ਠੀਕ ਹੈ। ਕਿਉਂਕਿ ਜਿਹੜੀ ਤਿੰਨ ਪਲਾਈ ਪੱਛਮ ਹੁੰਦੀ ਹੈ ਇਹ ਆਪਣੀ ਇਸ ਤਰ੍ਹਾਂ ਥੋੜ੍ਹੀ ਜਿਹੀ ਖੁੱਲ੍ਹਦੀ ਹੁੰਦੀ ਹੈ ਤੇ ਜਿਹੜੀ ਗੋਲ ਪੱਛਮ ਹੁੰਦੀ ਹੈ ਉਹ ਥੋੜ੍ਹੀ ਜਿਹੀ ਘੱਟ ਖੁੱਲ੍ਹਦੀ ਹੁੰਦੀ ਹੈ, ਠੀਕ ਹੈ। ਇਸੇ ਲਈ ਜਿਹੜੇ ਆਪਾਂ ਨੂੰ ਕੁੰਡੇ ਜ਼ਿਆਦਾ ਰੱਖਣੇ ਪੈਣਗੇ, ਦਸ ਕੁੰਡੇ ਆਪਾਂ ਦਸ ਜਾਂ ਪੰਦਰਾਂ ਕੁੰਡੇ ਜ਼ਿਆਦਾ ਰੱਖ ਸਕਦੇ ਹਾਂ।
ਇੱਕੀ ਇੰਚ ਦੀ ਲੰਬਾਈ ਆ, ਟੋਟਲ ਲੰਬਾਈ ਇਹਦੀ ਇੱਕੀ ਇੰਚ ਹੈ ਤੇ ਬਣ ਕੇ ਜਿਹੜੀ ਕੰਪਲੀਟ ਹੋ ਗਈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖ ਸਕਦੇ ਹੋ ਤੇ ਬਹੁਤ ਹੀ ਸੋਹਣੇ ਡਿਜ਼ਾਈਨਾਂ ਦੀਆਂ ਜੈਕਟਾਂ ਬਣੀਆਂ ਜਿਹੜੀਆਂ ਦੇਖ ਸਕਦੇ ਹੋ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਸਾਰੇ ਡਿਜ਼ਾਈਨ ਬਣਾਉਣੇ ਦੱਸੇ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਬਾਕੀ ਜਿਸ ਤਰ੍ਹਾਂ ਤੁਸੀਂ ਜੈਕਟ ਬਣਾਉਣੀ ਚਾਹੁੰਦੇ ਹੋ ਉਸੇ ਤਰ੍ਹਾਂ ਤੁਸੀਂ ਜੈਕਟ ਦੇਖ ਸਕਦੇ ਹੋ। ਬੱਚਿਆਂ ਦੀਆਂ ਪਜਾਮੀਆਂ, sweater, cap, socks, ladies socks, ਸਾਰਾ ਕੁਝ ਮੈਂ ਆਪਣੇ ਚੈਨਲ ਤੇ ਜਿਹੜਾ ਬਣਾਉਣੀ ਬਣਾਉਣਾ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।